ਸਾਬੀ, ਵੇ ਸਾਬੀ, ਤੈਨੂੰ ਕੋਈ ਕੰਮ ਧੰਦੇ ਵੱਲ ਵੀ ਧਿਆਨ ਦੇ ਲਿਆ ਕਰ, ਚੌਵੀ ਘੰਟੇ ਤੈਨੂੰ ਲੰਮੇ ਪੈਣ ਦਾ ਹੀ ਹੁੰਦਾ ਵਾ।
ਦੱਸੋ ਮੰਮੀ, ਕੰਮ ਦੱਸੋ।
ਕੀ ਹੋਇਆ ਵਾ ਤੈਨੂੰ?
ਕੋਈ ਨਹੀਂ, ਦੱਸੋ ਕੀ ਕਰਨਾ ਵਾ?
ਕਰਨਾ ਕੀ ਆ, ਉਹ ਪੱਖੇ ਤੇ ਕਵਰ ਮੈਂ ਚੜਾ ਲਿਆ ਸੀ, ਮੇਰਾ ਹੱਥ ਪਹੁੰਚ ਗਿਆ ਸੀ।
ਹਾਂ।
ਤੇ ਇਹ ਪੱਖੇ ਦਾ ਰਹਿੰਦਾ ਵਾ, ਇੰਨਾ ਹੀ ਵੇਖ ਲਿਆ ਕਰ ਵੀ ਕਿਹੜਾ ਕੰਮ ਕਰਨ ਵਾਲਾ ਵਾ, ਥੋੜਾ ਬਹੁਤਾ ਆਪ ਹੀ ਸੋਚ ਲਿਆ ਕਰ ਕੁਛ।
ਮੈਂ ਉਦਣ ਹੀ ਕਿਹਾ ਮੰਮੀ ਲਿਆਓ ਮੈਂ ਚੜਾ ਦਿੰਨਾ ਵਾ, ਆਪ ਇੱਕ ਤੇ ਚੜਾ ਕੇ ਦੂਜਾ ਛੱਡਤਾ, ਫਿਰ ਲਿਆਓ। ਮੈਂ ਤੇ ਉਦਣ ਹੀ ਕਿਹਾ ਸੀ।
ਆਹੋ, ਸਾਰਾ ਕੁਝ ਮੰਮੀ ਦੇ ਸਿਰ ਤੇ ਛੱਡ ਦਿਆ ਕਰ, ਮੰਮੀ ਆਪੇ ਕਰ ਲੂਗੀ ਕਿ ਮੈਨੂੰ ਕੀ ਲੋੜ ਵਾ ਟੈਨਸ਼ਨ ਲੈਣ ਦੀ।
ਉਦਣ ਹੀ ਦੱਸ ਦਿੰਦੇ ਤੇ ਉਦਣ ਹੀ ਚੜਾ ਲੈਨੇ।
ਮੈਂ ਤਾਂ ਆਖਿਆ ਆਪਣੇ ਆਪ ਹੀ ਕਰ ਲੇਗਾ।
ਦਸ ਦਿਨ ਹੋਰ ਪੱਖੇ ਵੀ ਚੱਲ ਜਾਣੇ ਆ ਤੇ ਤੁਸੀਂ ਹੁਣ ਕਵਰ ਚੜਾਉਣ ਲੱਗ ਪਏ ਜੀ ਇਹਨਾਂ ਤੇ।
ਇਹ ਕਿਹੜਾ ਘੱਟ ਹੀ ਚਲਾਈਦਾ ਵਾ, ਇੱਥੇ ਕਿਹੜਾ ਇੰਨਾ ਬਈਦਾ ਵਾ। ਸਾਬੀ, ਕੀ ਹੋਇਆ ਈ?
ਕੋਈ ਨਹੀਂ, ਉਦਾਂ ਮੰਮੀ ਚੱਕਰ ਜੇ ਆਉਣ ਡੇ, ਸਿਰ ਪੀੜ ਹੋਣ ਡਈ ਆ।
ਆ ਰਹਿਣ ਦੇ ਫਿਰ, ਨਹੀਂ ਚੜਦਾ ਤੇ।
ਚੱਲ ਚੜਾ ਕੇ ਰੋਜੋ ਬਹਿ ਜਾ, ਨਵਾਂ ਚੜ ਗਏ ਕਿ ਕਿੰਨਾ ਕੰਮ ਆ। ਮੰਮੀ।
ਹਾਂ ਪੁੱਤ, ਬੋਲ।
ਪਤਾ ਨਹੀਂ ਮੈਂ ਤੇ ਆਹ ਲੰਮੇ ਪਿਆ ਵੀ ਮੈਨੂੰ ਚੱਕਰ ਜਿਹੇ ਆਈ ਜਾਣ ਡੇ ਸੀ। ਦਵਾਈ ਵੀ ਸਵੇਰ ਦੀ ਖਾਧੀ ਆ, ਦਵਾਈ ਮੰਮੀ ਮੈਨੂੰ ਅਸਰ ਜਿਹਾ ਨਹੀਂ ਕਰਦੀ ਪੂਰਾ। ਡਾਕਟਰ ਕੋਈ ਹੋਰ ਨਾ ਵੇਖਾਂ, ਕੀ ਕਰਾਂ ਮੈਂ, ਕੀ ਹਿਸਾਬ ਕਿਤਾਬ ਲਾਵਾਂ?
ਹਾਏ ਸਾਬੀ,
ਮੈਨੂੰ ਨਾ ਗੁੱਸਾ ਬਹੁਤ ਚੜ੍ਹਨ ਡਿਆ ਵਾ, ਤਿੰਨ ਚਾਰ ਦਿਨ ਹੋ ਗਏ ਦਿਮਾਗ ਹੀ ਖਰਾਬ ਹੋਇਆ ਮੰਮੀ, ਮੈਨੂੰ ਕਚੀਚੀ ਜੀ ਆਈ ਜਾਣ ਡਈ ਆ। ਕੀ ਕਰਾਂ ਦੱਸੋ?
ਕੀ ਦੱਸਾਂ ਸਾਬੀ, ਸਭ ਤੋਂ ਵਧੀਆ ਡਾਕਟਰ ਵਾ ਜਿਹਦੇ ਕੋਲ ਦਵਾਈ ਆ ਦਵਾਉਣ ਡਈ ਆ ਮੈਂ ਤੈਨੂੰ। ਹੈਂ, ਹੁਣ ਕਰਨਾ ਕੀ ਹੈ ਫਿਰ?
ਹਾਂ,
ਮੈਨੂੰ ਤੇ ਹੋਰ ਟੈਨਸ਼ਨ ਪਾਤੀ ਤੂੰ।
ਵੇਖਦੇ ਆ, ਚੈੱਕ ਚੁੱਕ ਕਰਾਉਂਦੇ ਆ, ਟੈਸਟ ਕਰਾ ਲੈਨੇ ਆ ਫਿਰ, ਨਹੀਂ ਤੇ ਹੋਰ ਤਾਂ ਨਹੀਂ ਸਹਿ ਵੇਖ ਲੈਨੇ ਕੀ ਮੈਂ ਕੀ ਕਰਾਂ ਹੁਣ।
ਫਿਰ ਕੀ ਕਰਨਾ ਹੁਣ? ਕਿੱਥੋਂ ਲਿਆਉਣੀ ਦਵਾਈ, ਇਹ ਵੀ ਦੱਸ ਨਾ। ਮੈਂ ਤੇ ਆਖਿਆ ਠੀਕ ਵਾ, ਕਿਉਂ ਮੇਰੇ ਕਰਮਾਂ 'ਚ ਦੁੱਖ ਹੀ ਲਿਖੇ ਆ? ਜਦੋਂ ਵੀ ਸੁਣਦੀ ਆ ਮੈਂ ਟੈਨਸ਼ਨ ਹੀ ਸੁਣਦੀ ਆ ਕਿਸੇ ਕਿਸੇ ਬੰਨਿਓ।
ਮਨਜੀਤ ਦਾ ਕੋਈ ਆਇਆ ਫੋਨ ਫਾਨ?
ਮਨਜੀਤ ਦੀ ਤੇ ਟੈਨਸ਼ਨ ਵੱਖਰੀ ਸੀ, ਹੁਣ ਜਿਹੜੀ ਪੁੱਤ ਤੂੰ ਦੱਸੀ ਇਹ ਤੇ ਸਭ ਤੋਂ ਵੱਡੀ ਮੈਨੂੰ ਟੈਨਸ਼ਨ ਆ ਨਾ।
ਉਹ ਆਹੋ ਮੰਮੀ, ਉਹ ਤੇ ਗੱਲ ਹੈਗੀ ਆ, ਮੈਂ ਮੰਨਦਾ ਵਾਂ, ਪਰ ਹੁਣ ਕੀ ਕਰਨਾ ਜਦੋਂ ਦਵਾਈ ਤੇ ਮੈਂ ਖਾਨਾ ਟਾਈਮ ਨਾਲ, ਸਵੇਰੇ ਵੀ ਸ਼ਾਮੀ ਵੀ, ਨਹੀਂ ਅਸਰ ਕਰਨ ਡਈ, ਹੁਣ ਮੇਰਾ ਕੀ ਕਸੂਰ ਉਹ 'ਚ?
ਮਸਾਂ ਹੀ ਸਾਬੀ ਮੈਂ ਤੈਨੂੰ ਠੀਕ ਕੀਤਾ ਸੀ, ਮਸਾਂ ਆਪਣੇ ਪੈਰਾਂ ਤੇ ਹਰ ਕੁਛ ਕਰਨ ਲੱਗਾ ਸੀ, ਥੋੜਾ ਬਹੁਤਾ ਦਿਮਾਗ ਕੰਮ ਕਰਨ ਲੱਗਾ ਸੀ ਤੇਰਾ।
ਸੁੱਖ ਕਿੱਥੇ ਆ?
ਸੁੱਖ ਅੰਦਰ ਹੋਣੀ ਆ, ਥੋੜਾ ਬਹੁਤਾ ਦਿਮਾਗ।
ਮੰਮੀ ਇਹ ਵੀ ਚੀਜ਼ ਵੇਖ ਲਾ, ਨੋਟ ਕਰ ਲਾ ਭਾਵੇਂ, ਫੇਰ ਇਹ ਜਿੱਦਾਂ ਦੀ ਆ ਗਈ ਹੈ ਨਾ, ਸਾਡੇ ਗੇੜ ਫੇਰ ਉਲਟੇ ਹੋ ਗਈ ਓ।
ਕੀ ਕਰਾਂ ਸਾਬੀ, ਮੈਨੂੰ ਤੇ ਸਮਝ ਕੋਈ ਵੀ ਨਹੀਂ ਆਉਣ ਡਈ ਵੀ ਕੀ ਕਰਾਂ। ਜੇ ਮੈਂ ਧੀ ਵੱਲੋਂ ਔਖੀ ਤੇ ਪੁੱਤ ਵੱਲੋਂ ਸੁੱਖ ਮਿਲਦਾ ਰਹਿੰਦਾ, ਉਧਰੋਂ ਵੀ ਔਖੀ ਹੋ ਗਈ, ਸਾਰੇ ਬੰਨੇ ਔਖੀ ਹੋ ਗਈ। ਰੱਬ ਨੇ ਇੰਨੇ ਦੁੱਖ ਮੇਰੇ ਕਰਮਾਂ 'ਚ ਹੀ ਲਿਖ ਛੱਡੇ ਆ।
ਉਹ ਮੈਂ ਕੀ ਦੁੱਖ ਦੇਣ ਡਿਆ, ਮੈਂ ਤੇ ਆਪ ਕਰਮਾਂ ਦਾ ਹੀ ਫਸਿਆ, ਮੈਂ ਦੱਸ ਕੀ ਕਰਾਂ।
ਤੂੰ ਨਹੀਂ ਪੁੱਤ ਮੈਨੂੰ ਦੁੱਖ ਦੇਣ ਡਿਆ, ਮਹਾਰਾਜ ਦੁੱਖ ਦੇਈ ਜਾਂਦਾ। ਪਤਾ ਨਹੀਂ ਕੀ ਮੈਂ ਮਾੜਾ ਕੀਤਾ ਵਾ। ਮੈਂ ਤਾਂ ਇਹਨਾਂ ਹੱਥਾਂ ਨਾਲ ਕਿਸੇ ਦਾ ਮਾੜਾ ਸੋਚਿਆ ਵੀ ਨਹੀਂ ਆ, ਕੀਤਾ ਤੇ ਕਿਤੇ ਦੂਰ ਦੀ ਗੱਲ ਹੋ ਗਈ।
ਮੰਮੀ, ਮੈਨੂੰ ਤੇ ਫੇਰ ਸੋਚ ਆਉਂਦੀ ਕਿਤੇ ਸਾਡਾ ਕੀਤਾ ਪਹਿਲਾ ਕੰਮ ਸਾਡੇ ਅੱਗੇ ਤੇ ਨਹੀਂ ਆਉਣ ਡਿਆ। ਹੂੰ।
ਸਾਬੀ, ਉਹ ਤੇ ਹੈ ਆ, ਕੀਤਾ ਤੇ ਅਸੀਂ ਤੇ ਕਹਿ ਦਿੰਦੇ ਵੀ ਅਸੀਂ ਕੁਛ ਨਹੀਂ ਕੀਤਾ, ਪਰ ਇਹ ਆ ਕਿ ਅਸੀਂ ਮਾੜਾ ਕੀਤਾ ਵੀ ਹੈਗਾ ਵਾ।
ਪਰ ਮਾੜਾ ਆਪਾਂ ਵੀ ਕਾਹਦਾ ਕੀਤਾ? ਜੇ ਉਹ ਮਾੜਾ ਕਰਦੀ ਤੇ ਫੇਰ ਹੀ ਆਪਾਂ ਮਾੜਾ ਕੀਤਾ ਵਾ। ਆਪਾਂ ਕਿਹੜਾ, ਤਾੜੀ ਇੱਕ ਹੱਥ ਨਾਲ ਥੋੜੀ ਵੱਜਦੀ ਆ। ਚੱਲ ਮੰਮੀ, ਜੋ ਹੋ ਗਿਆ ਹੋ ਗਿਆ, ਹੁਣ ਇਹ ਗੱਲ ਦਾ ਪਛਤਾਵਾ ਹੀ ਕਰਦੇ ਰਹਿਣਾ ਵਾ। ਆਹੋ।
ਚੱਲ ਮੇਰੀ ਕੋਈ ਗੱਲ ਨਹੀਂ ਸਾਬੀ, ਤੂੰ ਨਾ ਵਾਧੂ ਸੋਚਿਆ ਕਰ, ਤੂੰ ਆਪਣਾ ਦਿਮਾਗ ਜਿਹੜਾ ਵਾ ਸਹੀ ਰੱਖਿਆ ਕਰ, ਐਵੇਂ ਟੈਨਸ਼ਨਾਂ ਨਾ ਲੈਂਦਾ ਰਿਹਾ ਕਰ ਕੋਈ ਨਾ ਕੋਈ।
ਉਹ ਨਹੀਂ, ਕੋਈ ਗੱਲ ਨਹੀਂ, ਚੱਲ ਉਹ ਮੰਮੀ, ਹੁਣ ਹੋਣ ਡਿਆ ਜੋ ਇਹ ਤੇ ਨਾਲ ਹੀ ਆ, ਚੱਲੀ ਜਾਣਾ ਏ।
ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ, ਜੋ ਜ਼ਿੰਦਗੀ 'ਚ ਲਿਖਿਆ ਵਾ ਨਾ ਉਹ ਸਾਨੂੰ ਭੁਗਤਣਾ ਪੈਣਾ ਵਾ, ਤੇ ਇਹ ਸਾਡੇ ਦੁੱਖ ਕਰਮਾਂ 'ਚ ਹੋਣਗੇ, ਕਰਮਾਂ ਤੋਂ ਸਿਵਾਏ ਕੋਈ ਦੁੱਖ ਨਹੀਂ ਮਿਲਦਾ।
ਜ਼ਿੰਦਗੀ ਆ। ਕੀ ਪਤਾ ਕੀ ਹੋਣ ਡਿਆ ਸਾਡੇ ਨਾਲ ਕੀ ਨਹੀਂ।
ਚੱਲ ਤੂੰ ਇੰਨੀ ਚਿੰਤਾ ਨਾ ਕਰ, ਕੋਈ ਗੱਲ ਨਹੀਂ ਆ, ਡਾਕਟਰ ਬਦਲ ਲੈਨੇ ਆ, ਹੋਰ ਕਿਤੋਂ ਲੈ ਆਉਂਦੇ ਦਵਾਈ।
ਠੀਕ ਆ।
ਇਹ ਗੱਲ ਨਾ ਸੋਚਿਆ ਕਰ। ਸੁਣਿਆ ਹੀ ਲੋਕ ਕਹਿੰਦੇ ਆ ਧੀਆਂ ਪੁੱਤਾਂ ਹੱਥੋਂ ਦੁਖੀ ਆ। ਅੱਜ ਮੈਂ ਧੀ ਵੱਲੋਂ ਵੀ ਦੁਖੀ ਤੇ ਪੁੱਤ ਵੱਲੋਂ ਵੀ। ਅੱਜ ਮੈਨੂੰ ਆਪਣੀ ਧੀ ਦਾ ਵੀ ਕੋਈ ਪਤਾ ਨਹੀਂ ਕੀ ਉੱਥੇ ਬਣ ਡਿਆ ਕੀ ਨਹੀਂ। ਪੁੱਤ ਦਾ ਘਰ ਇੱਕ ਵਾਰੀ ਉੱਜੜਿਆ, ਮੈਂ ਦੋਹਰੇ ਵਸਾਇਆ, ਪਰ ਸੁੱਖ ਮੈਂ ਫੇਰ ਨਹੀਂ ਪਾਇਆ। ਪਤਾ ਨਹੀਂ ਮੇਰੇ ਕਰਮਾਂ ਦਾ ਹੀ ਕੋਈ ਲੈਣਾ ਦੇਣਾ ਇਦਾਂ ਦਾ ਵਾ। ਮੁੰਡਾ ਫੇਰ ਸਿਰ ਫੜ ਕੇ ਬੈਠਾ ਵਾ, ਕੋਈ ਦਵਾਈ ਨਹੀਂ ਅਸਰ ਕਰਨ ਡਈ ਇਹਦੇ ਤੇ। ਮੈਨੂੰ ਤੇ ਆਏ ਡਰ ਲੱਗਣ ਡਿਆ ਵਾ, ਪਹਿਲਾਂ ਵਾਲਾ ਨਾ ਫੇਰ ਕੁਛ ਹੋਣ ਡਿਆ ਪਵੇ ਇਹਦੇ ਤੇ। ਮੈਂ ਤੇ ਮਸਾਂ ਸੁਧਾਰਿਆ ਸੀ ਇਹਨੂੰ, ਹੁਣ ਤੇ ਮੇਰੇ ਲਾਗੇ ਵੀ ਨਹੀਂ ਕਿਸੇ ਨੇ ਲੱਗਣਾ। ਹੁਣ ਤੇ ਇਹਦੇ ਮਾਮਿਆਂ ਨੇ ਵੀ ਜਵਾਬ ਦੇ ਦੇਣਾ ਵਾ ਵੀ ਤੇਰੇ ਕੋਲ ਆਪਣਾ ਪੁੱਤ ਵੀ ਨਹੀਂ ਸੁਧਾਰਿਆ ਜਾਂਦਾ, ਕਸੂਰ ਮੇਰਾ ਹੀ ਨਿਕਲਣਾ, ਕਹਿਣਾ ਤੇਰਾ ਹੀ ਕਸੂਰ ਵਾ। ਰੂੰ ਵਾਂਗੂ ਨਾ ਪਿੰਜੀ ਪਈ ਆ ਮੈਂ, ਮੈਂ ਤੇ ਫਸ ਹੀ ਗਈ ਆ।
ਹਾਂਜੀ ਮੰਮੀ। ਨਹੀਂ ਨਹੀਂ, ਠੀਕ ਆ, ਤੁਹਾਨੂੰ ਤੇ ਮੈਂ ਕਿਹਾ ਸੀ ਮੰਮੀ, ਸਹਿਲ ਨੂੰ ਦੱਸ ਦਿਓ ਸਾਰਾ ਕੁਝ ਜੋ ਵੀ ਸੱਚ ਹੈਗਾ ਵਾ। ਹਾਂਜੀ। ਮੰਮੀ, ਉਹਨੂੰ ਦੱਸ ਦਿਓ, ਉਹਨੇ ਕਿਹੜਾ ਕਿਸੇ ਦੇ ਨਾਲ ਗੱਲ ਕਰਨੀ ਹੈ, ਨਾਲੇ ਕਮ ਸੇ ਕਮ ਉਹਦੀ ਨਾਰਾਜ਼ਗੀ ਵੀ ਦੂਰ ਹੋ ਜੂ, ਤੁਹਾਡੇ ਲਾਗੇ ਆਇਆ ਤੇ ਕਰੂਗਾ। ਹੁਣ ਇਕੱਲੇ ਬੈਠੇ ਉਡੀਕਦੇ ਰਹਿੰਦੇ ਜੇ ਉਹਨੂੰ। ਆਹੋ, ਚੱਲ ਏਦਾਂ ਕਰ ਲਓ, ਫੋਨ ਕਰੋ ਮੈਂ ਠੀਕ ਨਹੀਂ ਆ, ਫਿਰ ਆਉਣਾ ਉਹਨੇ ਤੇ ਫਿਰ ਦੱਸ ਦਿਓ ਉਹਨੂੰ ਸਾਰਾ ਕੁਝ ਵੀ ਕਿਉਂ ਗਈ ਆ, ਕੀ ਆ ਵਿੱਚ ਰਾਜ ਸਾਰਾ ਕੁਝ।
ਨਹੀਂ ਨਹੀਂ ਮੰਮੀ, ਉਹ ਤੇ ਬਾਹਰ ਹੀ ਆ, ਮੈਂ ਹੌਲੀ ਹੌਲੀ ਗੱਲ ਕਰਨ ਦੀ, ਬੂਹਾ ਢੋਇਆ ਮੈਂ। ਹਾਂ। ਨਾ ਫਿਰ ਇਹਨਾਂ ਨੂੰ ਹੁੰਦਾ ਵੀ ਚਾਚੀ ਆ ਜਾਂਦੀ ਹੈ, ਹੁਣ ਜੇ ਚਾਚੀ ਆਊਗੀ ਵੀ ਤੇ ਇਹਨਾਂ ਨੇ ਕਹਿ ਦੇਣਾ ਵੀ ਉਹਦੀ ਗੱਲ ਕਰਾਤੀ ਆ ਆਪਾਂ। ਹਾਂਜੀ। ਨਹੀਂ ਓਦਾਂ ਮੰਮੀ ਆਖਣ ਤੇ ਡਈ ਵੀ ਫੋਨ ਲੈ ਦੇਣਾ, ਮਿਲ ਜੇ ਸਗੋਂ ਵਧੀਆ ਹੀ। ਆਹੋ ਨਹੀਂ ਮੰਮੀ, ਮੈਨੂੰ ਚਾਚੀ ਨੇ ਇੰਨੀਆਂ ਕੁ ਗੱਲਾਂ ਤੇ ਦੱਸੀਆਂ ਵਾ। ਆਹੋ ਉਹ ਫੇਰ ਮੌਕਾ ਨਹੀਂ ਨਾ ਮਿਲਿਆ ਮੰਮੀ ਮੈਨੂੰ ਚਾਚੀ ਲਾਗੇ ਬਹਿਣ ਦਾ ਇਕੱਲੀ ਨੂੰ। ਆਈ ਤੇ ਹੈਗੀ ਸੀ ਪਰ ਕੱਲ ਮੇਰੇ ਲਾਗੇ ਆਈ ਨਹੀਂ, ਇਹਨਾਂ ਲਾਗੇ ਬਹਿ ਬੂਹ ਕੇ ਚਲ ਗਈ। ਪਤਾ ਨਹੀਂ ਸਾਬੀ ਨੇ ਕੀ ਕਿਹਾ ਚਾਚੀ ਨੂੰ ਕੀ ਨਹੀਂ। ਮੇਰੇ ਨਾਲ ਤੇ ਉਹ ਜਾਣ ਲੱਗੀ ਬੋਲ ਕੇ ਹੀ ਨਹੀਂ ਗਈ। ਪਤਾ ਨਹੀਂ ਉਹ ਅੱਜ ਆਉਂਦੀ ਆ ਨਾ ਤੇ ਇੱਧਰ ਉੱਧਰ ਕਰਕੇ ਇਕੱਲੀ ਨੂੰ, ਤੇ ਫਿਰ ਮੈਂ ਪੁੱਛਦੀ ਆ ਵੀ ਚਾਚੀ ਕੀ ਗੱਲ ਆ, ਤੂੰ ਕੱਲ ਮੇਰੇ ਨਾਲ ਬੋਲ ਕੇ ਕਿਉਂ ਨਹੀਂ ਗਈ ਜਾਣ ਲੱਗੀ, ਨਾ ਮੈਨੂੰ ਮਿਲ ਕੇ ਗਈ। ਨਾ ਮੰਮੀ, ਚਾਚੀ ਨੂੰ ਸਾਰਾ ਕੁਝ ਪਤਾ ਵਾ, ਤਾਂ ਹੀ ਤਾਂ ਇਹ ਡਰਦੇ ਲੜ ਲੁੜ ਕੇ ਫੇਰ ਚਾਚੀ ਨੂੰ ਮਨਾ ਲੈਂਦੇ ਆ। ਚਾਚੀ ਵਿਚਾਰੀ ਵੀ ਮੇਰੇ ਕਰਕੇ ਆ ਜਾਂਦੀ ਆ। ਨਹੀਂ ਦਿੱਤਾ ਮੰਮੀ ਮੈਂ ਚਾਚੀ ਨੂੰ ਸੁਣਾ, ਮੈਂ ਕਿਹਾ ਮੈਂ ਕਿਹਾ ਉਹ ਕੁੜੀ ਦੀ ਮਾਂ ਦਾ ਨੰਬਰ ਲੈ ਲਿਆ ਕੇ ਦੇ ਮੈਨੂੰ। ਹੂੰ। ਇੱਥੇ ਵੀ ਮੰਮੀ ਲੜਾਈ ਰਹਿੰਦੀ ਆ, ਕੀ ਆ, ਸਾਬੀ ਐਵੇਂ ਖਿਜਿਆ ਰਹਿੰਦਾ ਖਿਜਿਆ। ਆਹੋ। ਨਹੀਂ ਬੋਲਦਾ ਵਾ ਉੱਦਾਂ ਤਾਂ ਨਹੀਂ ਮੰਮੀ ਕੁਛ ਕਹਿੰਦਾ, ਉੱਦਾਂ ਦਾ ਸੁਭਾਅ ਹੀ ਚਿੜਚਿੜਾ ਜਿਹਾ ਹੋ ਗਿਆ ਵਾ ਤੇ। ਹੂੰ। ਮਨਜੀਤ ਕੋ ਗਏ ਸੀ ਦੀਦੀ ਕੋ ਕੱਲ, ਉਹਦੀ ਘਰੇ ਸੱਸ ਨੇ ਇਹਨਾਂ ਨੂੰ ਬੂਹੇ ਗਾੜੀਆਂ ਹੀ ਮੋੜਤਾ ਵਾ ਤੇ। ਉਹ ਵੀ ਬੜੀ ਕੱਬੀ ਆ ਮੰਮੀ, ਉਹਨੂੰ ਇਹ ਕਹਿੰਦੇ ਰਹਿੰਦੇ ਉਹ ਇੱਦਾਂ ਵਾ ਉੱਦਾਂ, ਆਪਣੇ ਵੱਲ ਨਹੀਂ ਵਹਿੰਦੇ ਵੀ ਆਪਾਂ ਵੀ ਉਹੀ ਕੁਛ ਕਰਦੇ ਹਾਂ। ਆਪਣਾ ਇਹਨਾਂ ਨੂੰ ਦਿਖਦਾ ਨਹੀਂ, ਉਹੀ ਗੱਲ ਆ ਨਾ, ਬੰਦੇ ਨੂੰ ਆਪਣੇ ਮਾੜੇ ਕੰਮ ਨਹੀਂ ਦਿਖਦੇ, ਦੂਜਿਆਂ ਦੇ ਲੱਭ ਲੱਭ ਲਿਆਉਂਦਾ। ਨਾ ਇਹਨਾਂ ਨੇ ਥੋੜ੍ਹੀ ਦੱਸਿਆ, ਉਹ ਤੇ ਸਾਬੀ ਚਾਚੀ ਨਾਲ ਗੱਲ ਕਰਨ ਡੇ ਸੀ ਤੇ ਮੈਂ ਸੁਣ ਲਿਆ। ਮੈਨੂੰ ਤੇ ਆਂਦੇ ਉਹ ਤਾਂ ਘਰ ਹੀ ਨਹੀਂ, ਉਹ ਤੇ ਬਾਜ਼ਾਰ ਗਈ ਆ, ਆਪਾਂ ਬੂਹੇ ਗਾੜੀਆਂ ਮੋੜ ਆਏ, ਉਹਨਾਂ ਨੂੰ ਟਾਈਮ ਲੱਗਣਾ ਸੀ। ਹੂੰ। ਚੱਲ ਮੰਮੀ ਕੋਈ ਗੱਲ ਨਹੀਂ। ਆਹੋ ਕਿਤੇ ਸੁਣਦੀ ਨਾ ਹੁਣ ਬੂਹੇ ਤੇ ਮੈਂ ਢੋਇਆ ਵਾ, ਮੁੜ ਕੇ ਪੰਗਾ ਪੈ ਜੂ ਕਿਸੇ ਗੱਲ ਦਾ। ਹਾਂ ਕੋਈ ਨਾ ਮੰਮੀ, ਬਸ ਆਪਾਂ ਮਾਵਾਂ ਧੀਆਂ ਇੱਕ ਦੂਜੇ ਦੇ ਨਾਲ ਵਾ ਨਾ, ਸਾਰਾ ਕੁਝ ਵੇਖਿਓ ਮੰਮੀ ਹੁਣ ਮੈਂ ਸੈੱਟ ਕਰ ਲੈਣਾ।
ਇਹ ਆ ਮੁੰਡੇ ਨੂੰ ਨਾ ਬੀਪੀ ਵਾਪੀ ਨਾ ਲੋ ਹੋਇਆ ਹੋਵੇ, ਇਹਨੂੰ ਮੈਂ ਰੋਟੀ ਲਾ ਕੇ ਦਿੰਨੀ ਆ ਤੇ ਚੱਲ ਇੱਕ ਅੱਧੀ ਖਾਊਗਾ, ਬੁਖਾਰ ਚੈੱਕ ਕਰਾਊਗਾ, ਪਿੰਡ ਵਾਲੇ ਡਾਕਟਰ ਕੋਲ ਦਵਾਈ ਲਿਆ ਕੇ ਵੇਂਦਾ ਵਾ। ਇੱਕ ਆ ਜਿਹੜੀ ਆ ਮਹਾਰਾਣੀ ਲਿਆਂਦੀ ਆ, ਮੇਰਾ ਫੋਨ ਲੈ ਗਈ ਮਨੇਰੇ ਹੀ ਤੇ ਮਾਂ ਨਾਲ ਗੱਲਾਂ ਕਰਨ ਲੱਗੀ ਕਿਤੇ ਸਾਹ ਨਹੀਂ ਲੈਂਦੀ ਤੇ ਕੰਮ ਕਰਨ ਲੱਗਿਆ ਇਹਨੂੰ ਪੈ ਮੌਤ ਜਾਂਦੀ ਆ। ਜੋ ਹੋਈ ਬੀਤੀ ਸਭ ਦੱਸਣੀ ਹੁੰਦੀ ਆ ਵੀ ਆਹ ਕੰਮ ਹੋਇਆ ਸਾਡੇ ਘਰ ਦੇ ਵਿੱਚ। ਪਤਾ ਨਹੀਂ ਕੀ ਮਾਵਾਂ ਧੀਆਂ ਦੇ ਗੱਲਾਂ ਵਾ, ਮੁੱਕਦੀਆਂ ਹੀ ਨਹੀਂ ਕਿਤੇ।
ਹਾਏ ਰੱਬਾ, ਜੇ ਆਟਾ ਵੀ ਪਾ ਕੇ ਰੱਖਿਆ, ਇਹ ਵੀ ਨਹੀਂ ਗੁੱਦਾ ਕਿਤੇ ਵੀ ਗੁੰਨ ਲਾਂ। ਕੁਛ ਨਹੀਂ ਹਾਲ ਇਹ ਬੁੱਢੀ ਦਾ, ਕਰਦੀ ਕੀ ਫਿਰਦੀ, ਮੈਨੂੰ ਤੇ ਸਮਝ ਨਹੀਂ ਆਉਂਦੀ। ਕਿਤੇ ਮਾਂ ਨੇ ਇੰਨੀ ਅਕਲ ਵੀ ਨਹੀਂ ਦਿੱਤੀ ਵੀ ਰਸੋਈ ਦਾ ਕੰਮ ਕਿੱਦਾਂ ਸਾਂਭਣਾ ਵਾ। ਕਿਹੜੇ ਵੇਲੇ ਦੀ ਚਾਹ ਪੀਤੀ, ਉਦਾਂ ਹੀ ਸਾਰਾ ਖਲਾਰਾ ਪਾਇਆ। ਕੀ ਫਾਇਦਾ ਮੁੰਡਾ ਵਿਆਹੇ ਦਾ ਜਦੋਂ ਆਪ ਹੀ ਸਾਰਾ ਕੁਝ ਕਰਨਾ ਪੈਂਦਾ ਵਾ। ਮੈਨੂੰ ਤੇ ਇਹ ਹੀ ਵੀ ਸੁੱਖ ਮਿਲ ਜੂਗਾ, ਪਰ ਨਾ, ਮੇਰੇ ਕਰਮਾਂ 'ਚ ਸੁੱਖ ਕਿੱਥੇ ਆ।
ਹੂੰ, ਅੱਛਾ, ਕਹਿੰਦੀ ਕਹਿੰਦੀ ਰਹਿਣ ਦੋ। ਚਲੋ ਫਿਰ ਮੰਮੀ ਠੀਕ ਆ, ਮੈਂ ਰੋਟੀ ਲਾਵਾਂ, ਉਹਨਾਂ ਨੇ ਫੇਰ ਬੋਲਣਾ ਹੀ ਆ ਮੈਨੂੰ। ਚੰਗਾ, ਦਵਾਂ ਨਾਲੇ ਮੰਮੀ ਦਾ ਫੋਨ, ਨਾਲੇ ਵੇਖਾਂ ਬਾਹਰ ਚਾਲ ਦਾ ਮਾਹੌਲ ਵੀ ਕੀ ਕਰਦੇ ਆ ਤੇ ਕੀ ਨਹੀਂ ਮਾਂ ਪੁੱਤ। ਆ ਲਓ ਮੰਮੀ ਫੋਨ, ਹੋ ਗਈ ਗੱਲ।
ਕਰ ਲੈਣੀ ਹਜੇ ਥੋੜੀ ਹੋਈ ਹੋਣੀ ਆ।
ਆ ਜੇ ਰੱਖਿਆ ਮੈਂ ਆਟਾ ਗੁੰਨ ਲਿਆ ਤੁਸੀਂ? ਮੈਂ ਤਾਂ ਗੁੰਨਣ ਲੱਗੀ, ਮੈਂ ਕਿਹਾ ਚੱਲ ਮੈਂ ਗੁੰਨ।
ਆਹੋ, ਜਦੋਂ ਕੰਮ ਹੋ ਜੇ ਉਦੋਂ ਪਤਾ ਹੁੰਦਾ ਵੀ ਕਰਨ ਲੱਗੀ ਸੀ ਵੀ ਮੰਮੀ ਨੇ ਕਰ ਹੀ ਲੈਣਾ ਵਾ। ਆਹ ਅੰਤਰ ਚਾਹ ਵਾਲੇ ਭਾਂਡੇ, ਟਾਈਮ ਵੇਖੇ?
ਤੇ ਮੰਮੀ ਮੈਂ ਵੀ ਆਪਣੀ ਮਾਂ ਨਾਲ ਗੱਲ ਕਰਨੀ ਸੀ, ਫੋਨ ਆ ਗਿਆ ਸੀ ਹੁਣ ਉਹਨਾਂ ਦਾ, ਤੇ ਤੁਸੀਂ ਫੜਾਇਆ ਸੀ ਮੈਨੂੰ।
ਫੋਨ ਆ ਗਿਆ ਸੀ ਫੋਨ ਇਹ ਸੋਚੀਦਾ ਹੁੰਦਾ ਵਾ ਚੱਲ ਰਾਜੀ ਬਾਜੀ ਪੁੱਛੀ ਆ, ਮੁੜ ਕੇ ਘਰ ਦਾ ਕੰਮ ਕਰ ਲਈਏ ਕਿ ਫੋਨ ਤੇ ਡਈ ਰਹੀਦਾ ਵਾ।
ਤੇ ਹੁਣ ਆ ਹੀ ਗਈ ਮੰਮੀ, ਕਰਨਾ ਹੀ ਹੁਣ ਕੰਮ ਉਦਾਂ ਹੀ।
ਆਹੋ ਜੀ, ਜਦੋਂ ਰੋਟੀ ਪਾਣੀ ਦਾ ਟਾਈਮ ਲੰਘ ਜੇ ਉਦੋਂ ਕਰਨਾ ਸੀ, ਜਦੋਂ ਕੰਮ ਹੋ ਜੇ ਉਦੋਂ ਕਰਨਾ ਸੀ ਕੰਮ। ਇੱਕ ਬਹਾਨਾ ਚਾਹੀਦਾ ਤੈਨੂੰ ਤੇ ਬਸ ਕੰਮ ਬੇਕੰਮ ਕਰਨ ਦਾ ਵੀ ਕੰਮ ਨਾ ਕੋਈ ਕਰਨਾ ਪੈ ਜੇ ਕਿਤੇ।
ਤੇ ਮੰਮੀ ਰਲ ਮਿਲ ਕੇ ਹੀ ਕਰਨਾ ਹੀ, ਚੱਲ ਕੋਈ ਨਹੀਂ, ਤੁਸੀਂ ਆਟਾ ਗੁੰਨਦਾ ਤੇ ਮੈਂ ਰੋਟੀਆਂ ਲਾ ਲੈਣੀ ਆ, ਫਿਰ ਕੀ ਹੈ।
ਆਹੋ, ਰੋਟੀਆਂ ਲਾਉਣ ਲੱਗਿਆ ਮੇਰੇ ਹੱਥ ਟੁੱਟ ਜਾਣੇ ਨਾ, ਮੇਰੇ ਕੋਲ ਲੱਥਣੀਆਂ ਨਹੀਂ ਨਾ। ਭਾਂਡਾ ਛੰਨਾ ਧੋਤਾ ਗਿਆ, ਹੁਣ ਰੋਟੀਆਂ ਲਾਉਣ ਆ ਜਾ। ਬੜੀ ਵਾਰੀ ਕਿਹਾ ਮੈਂ ਕਿਹਾ ਸੁੱਖ ਰਸੋਈ 'ਚ ਖਲਾਰਾ ਨਾ ਪਾਇਆ ਕਰ, ਮੈਨੂੰ ਨਹੀਂ ਪਸੰਦ ਹੈਗਾ, ਪਰ ਨਾ ਸੁੱਖ ਨੇ ਸਗੋਂ ਜਾਣ ਜਾਣ ਕੇ ਪਾਉਣਾ ਵੀ ਕੀ ਗੱਲ ਆ ਮੰਮੀ ਕਿਉਂ ਇੰਨੀ ਗੱਲ ਮੈਨੂੰ ਆਂਦੀ ਆ।
ਚੱਲ ਮੈਂ ਲਾ ਲੈਣੀ ਰੋਟੀਆਂ, ਬਾਓ ਮੰਮੀ ਮੈਂ ਲਾ ਕੇ ਲਿਆਉਣੀ ਰੋਟੀ, ਬਾਓ ਤੁਸੀਂ।
ਹੁਣ ਨਾ ਖਲਾਰਾ ਪਾਵੀਂ ਰਸੋਈ 'ਚ, ਜੇ ਖਲਾਰਾ ਪਾਇਆ ਤੇ ਚੁੱਕਣਾ ਵੀ ਤੂੰ ਹੀ ਹੋ, ਮੈਂ ਨਹੀਂ ਚੁੱਕਣਾ।
ਅੱਗੇ ਵੀ ਚੁੱਕਦੀ ਦੱਸ ਖਲਾਰਾ ਮੰਮੀ, ਕੰਮ ਨਾ ਪੈਂਦਾ ਹੀ ਆ।
ਆ ਪੈਂਦਾ।
ਹੱਦ ਕਰਦੇ ਇਹ ਵੀ, ਲੋ ਕੰਮ ਹੋਇਆ ਤੇ ਪੈਣਾ ਹੀ ਆ, ਹੁਣ ਚੁੱਕਣਾ ਹੀ ਮੈਂ ਮਾੜਾ ਜਿਹਾ ਤਵਾ ਧੋ ਹੀ ਲਵਾਂ। ਨਿੱਕੀ ਨਿੱਕੀ ਗੱਲ ਤੇ ਰੌਲਾ ਪਾਈ ਜਾਣਾ, ਪਤਾ ਨਹੀਂ ਕੀ ਆ ਵੀ ਇਹਨਾਂ ਦਾ। ਆਪ ਫੋਨ ਆ ਜੇ ਭਾਵੇਂ ਘੰਟਾ ਘੰਟਾ ਲਾ ਲਓ ਤੇ ਅਗਲੇ ਨੇ ਗੱਲ ਕੀਤੀ ਆ ਤੇ ਇਹ ਜੀ ਗਲਤ ਵਾ।
ਦਿਲ ਜਿਹਾ ਹੀ ਨਹੀਂ ਲੱਗਦਾ ਘਰ ਤੇ। ਡਾਕਟਰ ਕਹਿੰਦਾ ਵੀ ਕੋਈ ਕੰਮ ਕਾਰ ਕਰਿਆ ਕਰ, ਰੁੱਝਾ ਜਾ ਰਿਹਾ ਕਰ। ਮੱਝ ਹੈਗੀ ਸੀ, ਚੱਲ ਪੱਠਾ ਦੱਥਾ ਪਾ ਲਈਦਾ ਸੀ, ਕੋਈ ਨਾ ਕੋਈ ਕੰਮ ਲਾਗੋਂ ਹੱਥ ਹਿਲਾ ਲਈਦਾ ਸੀ ਤੇ ਟਾਈਮ ਪਾਸ ਹੋ ਜਾਂਦਾ ਆ। ਮੱਝ ਵੀ ਵੇਚਤੀ ਨਾ ਉਦਣ ਦਾ ਹੀ, ਜਦੋਂ ਦਾ ਮੈਂ ਵਿਹਲਾ ਰਹਿਣਾ ਵਾਂ। ਬਸ ਇੱਥੇ ਕਦੀ ਇੱਥੇ ਲੰਮੇ ਪੈ ਜਾ, ਘਰ ਹੀ ਮੰਜੀਆਂ ਤੋੜ, ਨਹੀਂ ਤੇ ਬਾਹਰ ਅੰਦਰ ਤੁਰ ਫਿਰ ਲਈਦਾ, ਪੱਠਿਆਂ ਪੱਠੇ ਵੱਢਣ ਦੇ ਬਹਾਨੇ ਕੇ ਲਾਗੇ ਬਹਿ ਬੂ ਲਈਦਾ ਏ। ਕੀ ਕਰਾਂ, ਕੋਈ ਨਾ ਕੋਈ ਕੰਮ ਆ। ਘਾਹ ਘੂਹ ਵੀ ਕਿੰਨਾ ਆਇਆ, ਘਾਹ ਘੂਹ ਹੀ ਪੁੱਟਦਾ ਵਾਂ, ਹੋਰ ਕੀ ਕਰਨਾ। ਕਹੀ ਵੇਖਾਂ ਕਿੱਥੇ ਰੱਖੀ ਆ, ਕਹੀ ਤੇ ਲੱਭੀ ਨਹੀਂ। ਚੱਲ ਦਾਤਰੀ ਨਾਲ ਹੀ ਵੱਢਦਾ ਵਾਂ, ਆਹ ਕੱਢਦੇ ਆ ਪਹਿਲਾਂ। ਇਹ ਵੀ ਲਸਣ ਨੂੰ ਵੀ ਗੋਡੀ ਗਾਡੀ ਦੇਣ ਵਾਲੀ ਹੋਈ ਆ। ਆਹ ਮੈਂ ਮੰਮੀ ਨਾਲ ਕਰਦਾ ਵਾਂ ਸਲਾਹ, ਮੰਮੀ ਮੱਝ ਨਹੀਂ ਲਿਆਉਣੀ ਤੇ ਕੋਈ ਗਾਈ ਗੋਈ ਵੇਖ ਲਈਏ, ਨਹੀਂ ਤੇ ਚੱਲ ਬੰਦਾ ਅੰਦਰ ਬਾਹਰ ਤੁਰਿਆ ਫਿਰਿਆ ਰਹਿੰਦਾ, ਪੈਲੀਆਂ 'ਚ ਜਾਂਦਾ ਮੋਟਰ ਮਾਟਰ ਤੇ ਮਨ ਹੋਰ ਹੁੰਦਾ।
ਆਹੇ ਮੁੰਡਾ ਕਿੱਥੇ ਚਲ ਗਿਆ ਵਾ? ਇੱਥੇ ਹੈ ਹੀ ਨਹੀਂ ਆ। ਮੈਨੂੰ ਤੇ ਆਖਣ ਡਿਆ ਸੀ ਠੀਕ ਨਹੀਂ ਆ। ਵੇਖਾਂ ਬਾਹਰ। ਸਾਬੀ ਹਾਂ ਕੀ ਕਰੀ ਜਾਂਦਾ ਜਦੋਂ ਨਾਲੇ ਨਾ ਠੀਕ ਨਹੀਂ ਆ?
ਉਹ ਮੰਮੀ ਮੈਂ ਵੀ ਕੀ ਕਰਾਂ, ਅੰਦਰ ਲੰਮੇ ਪਿਆ, ਮੇਰਾ ਨਹੀਂ ਦਿਲ ਲੱਗਣ ਡਿਆ। ਮੈਂ ਕਿਹਾ ਚੱਲ ਮਾੜਾ ਮੋਟਾ ਕੰਮ ਨੂੰ ਹੱਥ ਪੈਰ ਮਾਰ ਰਹੇ ਨੇ, ਹੋਰ ਕੀ ਕਰਨਾ ਵਾ।
ਜਦੋਂ ਠੀਕ ਹੋਵੇ ਨਾ ਉਦੋਂ ਤੂੰ ਕੰਮ ਕੋਈ ਕਰਨਾ ਨਹੀਂ ਹੁੰਦਾ, ਤੇ ਜਦੋਂ ਠੀਕ ਨਹੀਂ ਆ ਉਦੋਂ ਦਾਤਰੀ ਫੜ ਕੇ ਬਹਿ ਗਿਆ ਘਾਹ ਵੱਢਣ ਨੂੰ।
ਕੀ ਕਰਾਂ ਫਿਰ, ਲੰਮੇ ਪਿਆ ਰਵਾਂ ਉੱਥੇ, ਦਲਿੱਦਰ ਪਾਈ ਛੱਡਾਂ?
ਰੋਟੀ ਪੱਕਣ ਡਈ ਆ, ਰੋਟੀ ਖਾ ਤੇ ਜਾ ਦਵਾਈ ਲੈ ਕੇ ਆ।
ਜਾਨਾ ਵਾਂ ਆ, ਮੈਂ ਕਿਹਾ ਚੱਲ ਗੰਦ ਜਿਹਾ ਪਿਆ ਨਾਲੇ ਸਾਫ਼ ਹੋ ਜਾਊਗਾ।
ਹਾਏ ਪਿਆਰਿਆਂ ਦੇ ਗੰਦ, ਜਦੋਂ ਤੂੰ ਨਹੀਂ ਠੀਕ ਤੇ ਫਿਰ ਗੰਦ ਨੂੰ ਕੀ, ਆਪੇ ਬਾਅਦ ਚ ਹੋ ਜਾਊਗਾ ਸਾਫ਼।
ਮੰਮੀ ਆ ਮੱਝ ਰੱਖੀ ਸੀ ਨਾ ਤੇ ਤੁਰੇ ਫਿਰਦੇ ਪੱਠੇ ਦੱਥੇ ਲਿਆਉਂਦੇ ਸੀ, ਇੱਕ ਤੇ ਸਿਹਤ ਠੀਕ ਆ ਤੇ ਨਾਲੇ ਆ ਘਾਹ ਘੂਬ ਨਹੀਂ ਹੁੰਦਾ, ਇੱਥੋਂ ਹੀ ਵੱਢ ਵੁੱਢ ਕੇ ਕਿਸੇ ਵੇਲੇ ਸੁੱਟ ਸੱਟ ਲਈਦਾ ਸੀ ਨਾਲੇ ਹੈਂ। ਉਦੋਂ ਦਾ ਹੀ ਵੇਖ ਲਾ ਆਪਾਂ ਧਿਆਨ ਨਹੀਂ ਦਿੱਤਾ ਤੇ ਕਿੱਦਾਂ ਗੰਦ ਚੜਿਆ ਇੱਥੇ।
ਤੇਰੇ ਕਰਕੇ ਤੇ ਪੁੱਤ ਮੈਂ ਮੱਝ ਵੇਚੀ ਆ ਵੀ ਤੂੰ ਠੀਕ ਨਹੀਂ ਰਹਿੰਦਾ, ਤੇ ਚੱਲ ਕੀ ਪੱਠੇ ਪੁੱਠੇ ਲਿਆਉਣੇ ਆ, ਦੁੱਧ ਹੀ ਆ।
ਮੈਂ ਕਹਿਣ ਡਿਆ ਸਗੋਂ ਲੈ ਲਈਏ ਮੰਮੀ, ਗਾਈ ਰੱਖ ਲਈਏ, ਮੱਝ ਨਹੀਂ ਰੱਖਣੀ ਤੇ।
ਨਹੀਂ ਸਾਬੀ, ਮੈਂ ਨਹੀਂ ਕੁਛ ਵੀ ਲਿਆਉਣਾ, ਨਾ ਗਾਈ ਲਿਆਉਣੀ ਨਾ ਮਹੀਂ ਲਿਆਉਣਾ, ਕੁਛ ਵੀ ਨਹੀਂ ਲਿਆਉਣਾ।
ਮੰਮੀ ਸਾਰਾ ਸੰਦ ਤੇ ਸਾਡੇ ਘਰ ਆ, ਖੁਰਲੀ ਬਣੀ, ਟੋਕਾ ਹੈਗਾ ਹੈ, ਪੱਠੇ ਲਿਆਉਣ ਨੂੰ ਰੇੜੀ ਰੱਖੀ ਆ, ਐਵੇਂ ਜਾਣ ਕੇ ਉਹ ਸੋਲ ਹੀ ਰੱਖੀਆਂ ਵਾਂ। ਜਾਂ ਤੇ ਫਿਰ ਉਹ ਵੀ ਪਟਾ ਪਟੂ ਕੇ ਵੇਚਦੀ ਆ ਟੋਕਾ ਟਾਕਾ ਵੀ।
ਤੈਨੂੰ ਸਾਬੀ ਤੈਨੂੰ ਕਾਹਦੀ ਟੈਨਸ਼ਨ ਵਾ? ਦੁੱਧ ਦੇ ਪੈਸੇ ਦੇਣ ਦੀ ਟੈਨਸ਼ਨ ਵਾ, ਕਿਸੇ ਚੀਜ਼ ਦੀ ਲਿਆਉਣ ਦੀ ਟੈਨਸ਼ਨ ਵਾ?
ਉਹ ਗੱਲ ਇਹ ਨਹੀਂ ਮੰਮੀ, ਅੰਦਰ ਬਾਹਰ ਬੰਦਾ ਤੁਰਿਆ ਫਿਰਦਾ ਰਹਿੰਦਾ ਵਾ।
ਮੈਂ ਤਾਂ ਕਰਕੇ ਕਹਿਣ ਡਿਆ ਵਾਂ। ਹੁਣ ਜਾਨਾ ਵਾਂ ਮੈਂ, ਰੋਟੀ ਖਾਣਾ ਵਾਂ, ਫੇਰ ਜਾਨਾ ਡਾਕਟਰ ਵੱਲ। ਮੈਂ ਕਿਹਾ ਆ ਚੱਲ ਵੱਟ ਜੀ ਸਾਫ਼ ਕਰ ਲੈਣਾ ਵਾਂ।
ਆਪੇ ਹੋ ਜੂਗੀ ਬਾਅਦ ਚ ਜਾ ਕੇ ਤੇ ਦਵਾਈ ਲਿਆ, ਉੱਠ ਤਾਂ।
ਆ ਵੀ ਮੰਮੀ ਇੱਕ ਅੱਧਾ ਦਿਨ ਰੁੱਕ ਕੇ ਨਾ ਆ ਚੱਲ ਬਾਹਰੋਂ ਸਫਾਈ ਕਰਕੇ ਫੇਰ ਮੈਂ ਅੰਦਰ ਵੀ ਆ ਵੀ ਕੱਢਦਾ ਕੱਖ ਕੁੱਖ। ਚੱਲ ਲਸਣ ਵੀ ਚੰਗਾ ਜੋ ਗੋਡੀ ਦੇਣ ਵਾਲੀ ਆ, ਉਦਾਂ ਤੇ ਵਧੀਆ ਹੋਇਆ ਵਾ।
ਹੁਣ ਮੈਂ ਕੀ ਕਹਿਣੀ ਆ ਤੈਨੂੰ, ਉਦੋਂ ਉਹ ਗੱਲ ਮੰਨ ਲਾ। ਸਾਬੀ ਚੱਲ ਪੁੱਤ ਰੋਟੀ ਖਾ ਪਹਿਲਾਂ।
ਖਾਣਾ ਮੰਮੀ ਇਧਰੋਂ ਵਾ ਥੋੜਾ ਜਿਹਾ ਕਰਨਾ, ਥੋੜਾ ਜਿਹਾ ਹੀ। ਚੱਲ ਇਧਰੋਂ ਵੋ।
ਤੂੰ ਇੱਧਰ ਹੋ।
ਉਹ ਹੱਥ ਲਿਬੜੇ ਆ ਹੁਣ ਘੜੀ ਮੁੜੀ ਫਿਰ।
ਚੁੱਪ ਕਰ ਜਾ, ਚਾਚੀ ਤੇਰੀ ਆ ਗਈ, ਇੱਧਰ ਹੋ ਤੂੰ।
ਅਭੀ ਕੀ ਕਰਨ ਡਿਆ?
ਕੋਈ ਨਹੀਂ ਚਾਚੀ, ਆ ਮੈਂ ਕਿਹਾ ਚੱਲ ਵੱਟ ਜੀ ਸਾਫ਼ ਕਰਨਾ, ਘਾਹ ਘੂ ਜਾ ਕਿੰਨਾ ਸੀ।
ਘਾਹ ਤਾਂ ਉਧਰ ਹੀ ਬੜਾ ਹੋਇਆ ਹੋਵੇ ਤਾਂ ਸਾਰਾ ਗੇਟ ਲੱਗ ਗਏ ਇੱਧਰ ਵੀ ਸਾਰੇ ਹੀ।
ਕਰਦਾ ਵਾਂ ਚਾਚੀ, ਕੋਈ ਨਹੀਂ ਸਫਾਈ ਹੌਲੀ ਹੌਲੀ ਕੱਢੂੰਗਾ ਇਹਨੂੰ ਸਾਰੇ ਨੂੰ ਹੀ।
ਸੁਖਵਿੰਦਰ ਕਿੰਨੇ ਦਿਨ ਹੱਥ ਨਾਲ ਇਹ ਘਾਹ ਕੱਢੂਗਾ?
ਅੱਛਾ ਠੀਕ ਹੈ।
ਮੈਂ ਕਿਹਾ ਸਪਰੇਅ ਲਿਆ ਕੇ ਕਰਦੇ, ਝੱਟ ਸੁੱਕ ਜਾਣਾ ਵਾ।
ਇੱਧਰ ਆਵੋ ਮੰਮੀ, ਆ ਮਾੜਾ ਜਿਹਾ ਚੱਲ।
ਸਭ
ਆਹੋ ਸਪਰੇਅ ਲਿਆ ਦੇ ਸਗੋਂ, ਸਪਰੇਅ ਨਾਲ ਛੇਤੀ ਹੋ ਜਾਣਾ ਵਾ ਤੇ ਸੌਂ ਜਾਣਾ ਵਾ।
ਚਾਚੀ ਇੱਥੇ ਤੇ ਸਪਰੇਅ ਵੱਜਣੀ।
ਆਹੋ
ਘਾਹ ਨਹੀਂ ਵੱਢਣਾ, ਜਾ ਤੂੰ ਰੋਟੀ ਖਾ ਜਾ ਕੇ।
ਤੇ ਉਹ ਕਿੱਦਾਂ ਆਇਆ ਮਨਜੀਤ ਦਾ ਕੋਈ ਫੋਨ ਫਾਨ?
ਮਨਜੀਤ ਦਾ ਕਿੱਥੋਂ ਆਉਣਾ ਸੁਖਵਿੰਦਰ ਫੋਨ?
ਹਾਂ ਮੈਂ ਤਾਂ ਉਹਦੇ ਕਰਕੇ ਮੈਨੂੰ ਤਾਂ ਤਾਂ ਧਿਆਨ ਸੀ ਉਹਦੇ ਵਿੱਚ ਤੇ ਮੈਂ ਕਿਹਾ ਪਤਾ ਨਹੀਂ ਵੀ ਕੋਈ ਫੋਨ ਫਾਨ ਆਇਆ ਜਾਂ ਨਹੀਂ, ਤੇ ਮੈਂ ਜਾ ਕੇ ਮੈਂ ਪਤਾ ਕਰ ਕੇ ਆਵਾਂ।
ਅੱਗੇ ਮੈਂ ਸੋਚਣ ਡਈ ਸੀ, ਮੈਂ ਸੁਖਵਿੰਦਰ ਵੀ ਨਹੀਂ ਆਈ ਤੇ ਸਲਾਹ ਕਰਨਾ ਕਰਨੀ ਆ, ਕੀ ਕਰਾਂ ਮੈਂ, ਕੀ ਕਰਨਾ ਹੁਣ।
ਹਾਂ ਹੁਣ ਵੇਖ ਲਓ ਜਿੱਦਾਂ ਤੁਸੀਂ ਕਰਨਾ ਵਾ, ਤੁਹਾਨੂੰ ਪਤਾ ਹੋ ਕਿਉਂਕਿ ਤੁਸੀਂ ਤਾਂ ਗਏ, ਤੁਹਾਨੂੰ ਪਤਾ ਕੀ ਹਿਸਾਬ ਕਿਤਾਬ, ਮੈਨੂੰ ਤਾਂ ਪਤਾ ਹੀ ਨਹੀਂ।
ਸੁਖਵਿੰਦਰ ਹਿਸਾਬ ਕਿਤਾਬ ਤੇ ਤੈਨੂੰ ਮੈਂ ਸਾਰਾ ਦੱਸਿਆ ਵਾ ਵੀ ਕੀ ਉਹਦੀ ਸੱਸ ਨੇ ਬੋਲਿਆ ਤੇ ਕੀ ਕੀਤਾ ਵਾ ਉਹਨੇ।
ਆਹ ਇਹ ਤੇ ਗੱਲ ਸਹੀ ਆ। ਤੇ ਫਿਰ ਜਾਂ ਏਦਾਂ ਕਰੀਏ ਨਾ, ਬੰਦੇ ਇਕੱਠੇ ਕਰੀਏ, ਸਰਪੰਚ ਲਈਏ, ਕੋਈ ਮੈਂਬਰ ਇੱਕ ਦੋ ਲਈਏ।
ਨਹੀਂ ਸੁਖਵਿੰਦਰ, ਤੈਨੂੰ ਪਤਾ ਉਹਦੀ
ਹਾਂ ਤੇ ਫੇਰ ਲੈ ਕੇ ਜਾਈ, ਫੇਰ ਲੈ ਕੇ ਜਾਈਏ ਤੇ ਫੇਰ ਲੈ ਕੇ ਆਈਏ।
ਉਹਦੀ ਸੱਸ ਦੇ ਸੁਭਾਅ ਦਾ ਪਤਾ ਹੀ ਆ, ਉਹ ਤੇ ਅੱਗੇ ਇੰਨਾ ਕਢਾਉਂਦੀ ਆ, ਜੇ ਬੰਦੇ ਲੈ ਕੇ ਗਏ ਫਿਰ ਸਾਡੀ ਧੀ ਨੂੰ ਵਸਣ ਦਊਗੀ ਜਿਹੜਾ ਵਸਦੀ ਮਾੜਾ ਮੋਟਾ?
ਤੇ ਫਿਰ ਹੋਰ ਕੀ ਮਸਲਾ ਹੱਲ ਹੋ ਸਕਦਾ? ਫਿਰ ਇਹੋ ਹੀ ਹੁੰਦਾ ਵਾ।
ਮਸਲਾ ਹੱਲ ਤੇ ਤਦ ਹੋਵੇ ਨਾ ਜੇ ਸਾਡੀ ਧੀ ਸਾਡੇ ਨਾਲ ਤੁਰੇ। ਉਹਨੂੰ ਕੀ ਪਤਾ ਕਿਹੜੀਆਂ ਗੱਲਾਂ ਨਾਲ ਇੰਨਾ ਡਰਾਵਾ ਵਾ ਜਿਹੜੀ ਨਾਲ ਨਹੀਂ ਤੁਰਦੀ, ਉਹ ਤੇ ਪੈਰ ਨਹੀਂ ਪੁੱਟਦੀ ਘਰੋਂ।
ਫਿਰ ਹੁਣ ਕੀ ਹੋਊਗਾ? ਜਾਂ ਫਿਰ ਸਾਬੀ ਨਾ ਕੋਈ ਕਰੂਗਾ, ਫਿਰ ਸਾਬੀ ਨੂੰ ਕਹਿ ਭਲਾ।
ਸਾਬੀ ਕਹਿੰਦਾ ਸੀ ਕੀਤਾ ਤੇ ਅਜੇ ਤੱਕ ਹੈ ਨਹੀਂ।
ਜਾਂ ਫਿਰ ਦੀਦੀ ਉਹਦੀ ਸੱਸ ਦੇ ਕਿਸੇ ਰਿਸ਼ਤੇਦਾਰ ਵੱਲ ਜਾਈਏ।
ਆਹੋ ਗੱਲ ਇਹ ਵੀ ਸੁਖਵਿੰਦਰ ਤੇਰੀ ਠੀਕ ਆ।
ਹਨਾ, ਕਿਉਂਕਿ ਉਹਦੀ ਤਾਂ ਕੋਈ ਮੰਨ ਲੂਗਾ, ਉਹਨਾਂ ਦੀ ਆਪਣੀ ਹੈ ਤਾਂ ਸਾਡੀ ਕਿਸੇ ਦੀ ਕਿਹਨੇ ਮੰਨਣੀ? ਜੇ ਤੁਸੀਂ ਕਹਿੰਦੇ ਵੀ ਬੰਦੇ ਨਹੀਂ ਖੜਨੇ, ਕੁਛ ਨਹੀਂ ਕਰਨਾ, ਤਾਂ ਫਿਰ ਉਹਨੂੰ ਉਹ ਤਾਂ ਫਿਰ ਰਿਸ਼ਤੇਦਾਰੀ ਹੈ।
ਆਹੋ ਸ਼ਾਇਦ ਕਿਸੇ ਦਾ ਕਹਿਣਾ ਮੰਨ ਹੀ ਲਈਦਾ ਵਾ, ਤੇ ਕਿਸੇ ਦੇ ਮਨ ਮਿਹਰ ਪੈ ਜਾਏ, ਸ਼ਾਇਦ ਉਹਦੇ ਢਿੱਡ 'ਚ ਰਹਿਮਤ ਆ ਜੇ ਥੋੜੀ ਬਹੁਤੀ।
ਹਾਂ ਮੰਨ ਹੀ ਲਈਦਾ। ਹਾਂਜੀ ਉਹੀ ਤੇ ਗੱਲ ਆ। ਤੇ ਫਿਰ ਕੁੜੀ ਨਾਲ ਕੋਈ ਗੱਲਬਾਤ ਕਰਨ ਦਵੇ ਜਾਂ ਕੁੜੀ ਨੂੰ ਆਉਣ ਜਾਣ ਦਵੇ।
ਆਹੋ ਚੱਲ ਇੱਕ ਵਾਰੀ ਕੁੜੀ ਤੇ ਆਵੇ, ਕੁੜੀ ਨੂੰ ਪੁੱਛੀਏ ਤੇ ਸਹੀ ਵੀ ਕੀ ਹੋਇਆ ਵਾ, ਕੀ ਕਰਦੀ ਆ, ਕਿਹੜੀ ਗੱਲੋਂ ਵਾ।
ਹਾਂ ਹਾਂ ਵੀ ਆਹ ਇਹ ਤਾਂ ਗੱਲ ਹਾਂ
ਤੰਗੀ ਤੇ ਕਿਸੇ ਗੱਲ ਦੀ ਨਹੀਂ ਆ। ਵੇ ਸੁਖਵਿੰਦਰ ਸਾਰਾ ਸਮਾਨ ਦਾਜ ਤੇ ਮੈਂ ਸਾਰਾ ਦਿੱਤਾ ਹੀ ਆ ਨਾ ਉਹਨੂੰ, ਕਿਹੜੀ ਗੱਲ ਦੀ ਤੰਗੀ ਆਉਣ ਦਿੱਤੀ ਆ?
ਹੂੰ ਹੂੰ ਆਹੋ ਉਹ ਤੇ ਗੱਲ ਸਹੀ ਆ। ਚਲੋ ਫਿਰ ਵੇਖ ਲੈਣੇ ਆ, ਫਿਰ ਕ- ਕਰਦੇ ਕੋਈ ਹਨਾ, ਵੇਖ ਲਿਓ ਭਲਾ ਜੇ ਕੋਈ ਹੈਗੀ ਤਾਂ ਤੁਹਾਨੂੰ ਤਾਂ ਪਤਾ ਹੀ ਹੋਣਾ ਵਾ।
ਆਹੋ ਚੱਲ, ਆਹੋ ਚੱਲ ਮੈਂ ਸੋਚਦੀ ਆ, ਵੇਹਨੀ ਆ ਵੀ ਕਿਹੜੀ ਆ।
ਆਹੋ ਤੇ ਹੋਰ ਸੁੱਖ ਕੀ ਕਰਨ ਡਈ ਆ?
ਸੁੱਖ ਕੁਛ ਨੀ, ਫੁਲਕੇ ਡਈ ਬਣਾਉਣ।
ਚੱਲ ਫਿਰ ਮੈਨੂੰ ਹੀ ਮਿਲਣਾ।
ਆ ਜਾ।
ਫੜਾਵਾਂ ਰੋਟੀ ਪੱਕਣ ਡਈ ਜੀ।
ਰੋਟੀ ਤੂੰ ਲੇਟ ਹੀ ਬੜੀ ਕਰਤੀ ਆ ਤੇ ਅੱਜ।
ਲੇਟ ਕਿੱਥੇ ਹੋਈ, ਅੱਗੇ ਵੀ ਇੰਨੇ ਟਾਈਮ ਨਾਲ ਹੀ ਖਾਂਦੇ ਤੁਸੀਂ।
ਹੋਰ ਕੀ ਆ, ਕਿੰਨਾ ਟਾਈਮ ਹੋ ਗਿਆ। ਹੁਣ ਪਕਾ ਲਾ ਛੇਤੀ ਤੇ ਦੇ, ਮੈਨੂੰ ਭੁੱਖ ਲੱਗੀ ਆ।
ਹਾਂ ਵੀ ਬਸ ਪੱਕ ਗਈ, ਨਾਲੇ ਰੱਖਿਆ ਸਾਗ ਗਰਮ।
ਉਹ ਛਾਪ ਤੂੰ ਘਰ ਹੀ ਪਾਈ ਫਿਰਦੀ ਆ?
ਆਹੋ, ਮੰਮੀ ਨੇ ਦਿੱਤੀ ਸੀ, ਮੰਮੀ ਕਹਿੰਦੇ ਚੱਲ ਪਾ ਲਾ, ਮੈਂ ਕਿਹਾ ਪਾ ਲੈਨੀ।
ਤੈਨੂੰ ਪਤਾ ਆਪਾਂ ਹਾਲੇ ਆ ਗਏ ਜਿੱਦਣ ਮਨਜੀਤ ਕੋਲ ਤੇ ਘਰ ਤੂੰ ਕੱਲੀ ਸੀ।
ਹਾਂ ਤੇ ਘਰੋਂ ਤੁਸੀਂ ਬਾਹਰੋਂ ਤਾਲਾ ਮਾਰ ਕੇ ਗਏ ਸੀ।
ਹਨਾ? ਪਰ ਫੇਰ ਵੀ ਇਹੋ ਜਿਹਾ ਸੋਨਾ ਘਰ ਨਹੀਂ ਪਾ ਕੇ ਰੱਖੀਦਾ ਹੀਦਾ। ਲਿਆ ਇੱਧਰ ਕਰ, ਇੱਧਰ ਦਿਖਾਲ ਤੇ ਸਹੀ, ਦਿਖਾਲ ਮੈਨੂੰ।
ਕੀ ਹੋਇਆ ਵਾ? ਹਾਏ ਹਾਏ ਸੋਪੀ ਹੌਲੀ ਮੈਂ ਕੀ ਕਰਨ ਡੇ ਜੇ?
ਉਹ ਇੱਕ ਮਿੰਟ ਲਾ ਕੇ ਲਾ ਕੇ ਦੇਈ।
ਹਾਏ ਕੀ ਕਰਨੀ ਜੇ ਤੁਸੀਂ?
ਉਹ ਮੈਂ ਰੱਖਦਾ ਵਾਂ, ਤੂੰ ਨਾ ਇਦਾਂ ਪਾ ਕੇ ਰੱਖਿਆ ਕਰ, ਜਦੋਂ ਕਿਤੇ ਬਾਹਰ ਅੰਦਰ ਜਾਣਾ ਉਦੋਂ ਪਾਈਦੀ ਆ ਜੀ ਸੋਨੇ ਦੀ ਚੀਜ਼।
ਤੇ ਮੰਮੀ ਨੇ ਹੀ ਫੜਾਈ ਆ ਮੈਨੂੰ, ਦੱਸ।
ਪੁੱਛ ਲੂੰ ਮੈਂ ਆਪੇ ਮੰਮੀ ਨੂੰ, ਪਰ ਤੂੰ ਨਾ ਮੰਮੀ ਨੂੰ ਦੱਸੀ ਵੀ ਸਾਬੀ ਨੇ ਲਈ ਛਾਪ। ਮੇਰੇ ਕੋਲ ਰਹਿਣ ਦੇ।
ਕਿਉਂ ਨਾ ਦੱਸਾਂ? ਹਾਂ, ਦੱਸਣਾ ਕਿਉਂ ਨਹੀਂ ਫਿਰ?
ਆਹੋ, ਰੋਟੀ ਲਿਆ ਰੋਟੀ।
ਮੈਂ ਰੋਟੀ ਲਿਆਉਣੀ ਆ। ਦੱਸਣਾ ਨਹੀਂ ਤੇ ਬਾਅਦ ਚ ਮੰਮੀ ਮੈਨੂੰ ਪੁੱਛੇ ਵੀ ਕਿੱਥੇ ਗਈ ਆ ਤੇ ਕਿੱਥੇ ਨਹੀਂ।
ਮੰਮੀ ਨੇ ਨਹੀਂ ਹੁਣ ਮੈਨੂੰ ਪੈਸਾ ਧੇਲਾ ਦਿੰਦੀ ਨਾ, ਮੇਰਾ ਕੰਮ ਹੋ ਗਿਆ ਵੱਸੋਂ ਬਾਹਰ ਜ਼ਿਆਦਾ, ਮੇਰੇ ਕੋ ਨਹੀਂ ਚੱਲਿਆ ਜਾਂਦਾ। ਚੱਲੂ ਅੱਜ ਇਦਾਂ ਹੀ।